ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਜਿਵੇਂ ਕਿ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਹੈ ਤੇ ਸਾਰੇ ਹੀ ਜਿੰਨੇ ਵੀ ਨੁਮਾਇੰਦੇ ਨੇ ਪਾਰਟੀਆਂ ਦੇ, ਸਾਰੇ ਆਪਣੀ ਆਪਣੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ। ਸੋ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਲੈ ਕੇ ਆਈ ਹਾਂ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਧਰੰਜੈ ਜੀ ਦੇ ਨਾਲ ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਇਲੈਕਸ਼ਨਾਂ ਦਾ ਟਾਈਮ ਹੈ ਤੇ ਕੀ ਤਿਆਰੀ ਚੱਲ ਰਹੀ ਹੈ ਤੁਹਾਡੀ?
ਦੇਖੋ, ਜਿਹੜੀ ਸਾਡੀ ਪਾਰਟੀ ਆ ਉਹ ਤਿਆਰੀ ਦੇ ਮਤਲਬ ਹਰ ਟਾਈਮ ਦੇ ਵਿੱਚ ਮੂਡ ਮੋਡ ਦੇ ਵਿੱਚ ਹੀ ਰਹਿੰਦੀ ਆ।
ਜੀ
ਸਾਡੀ ਤਿਆਰੀ ਹਰ ਪੱਖੋਂ ਹਰ ਟਾਈਮ, ਕਿਉਂਕਿ ਅਰਵਿੰਦ ਕੇਜਰੀਵਾਲ ਜੀਆਂ ਦੀ ਉਹ ਸੋਚ ਆ ਔਰ ਆਮ ਆਦਮੀ ਪਾਰਟੀ ਦੀ ਇੱਕ ਸੋਚ ਆ ਵੀ ਆਮ ਲੋਕਾਂ ਦਾ ਭਲਾ ਕਰਨਾ।
ਜੀ
ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਰ ਟਾਈਮ ਤਿਆਰ ਬਰ ਤਿਆਰ ਨੇ ਔਰ ਜਦੋਂ ਦੀ ਇਹ ਪਾਰਟੀ ਬਣੀ ਆ ਅਸੀਂ ਉਦੋਂ ਤੋਂ ਹੀ ਤਿਆਰੀਆਂ 'ਚ ਚੱਲ ਰਹੇ ਹਾਂ, ਜਿਹਦਾ ਰਿਜ਼ਲਟ ਸਾਨੂੰ ਇੱਕ ਛੋਟੇ ਜਿਹੇ ਸ਼ਾਰਟ ਪੀਰੀਅਡ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਬਣੀ ਆ। ਅਕਾਲੀ ਦਲ ਵਰਗੇ ਸੌ ਸੌ ਸਾਲ ਰਹੇ ਨੇ ਪਰ ਉਹ ਨੈਸ਼ਨਲ ਪਾਰਟੀ ਨਹੀਂ ਬਣ ਸਕੇ, ਪਰ ਸਾਡੀ ਪਾਰਟੀ ਜਿਹੜੀ ਹੈਗੀ ਆ ਉਹ ਦਸ ਸਾਲ ਦੇ ਵਿੱਚ ਬਣਾਉਣ ਲਈ ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਸਾਡੇ ਵਲੰਟੀਅਰਾਂ ਦੀ ਮਿਹਨਤ ਨੂੰ ਸਲਾਮ ਕਰਾਂਗੇ ਜੀ।
ਕਿ ਜਿੱਦਾਂ ਕਿ ਦੋ ਕੁ ਸਾਲ ਹੋ ਗਏ ਨੇ ਪਾਰਟੀ ਨੂੰ ਆਏ ਨੂੰ, ਆਮ ਆਦਮੀ ਪਾਰਟੀ ਨੂੰ, ਤੇ ਜਿਵੇਂ ਕਿ ਗੱਲ ਕਰੀਏ ਤਾਂ ਐਸਾ ਕਿਹੜੇ ਕੰਮ ਸੀਗੇ ਵੀ ਜਿਹੜੇ ਤੁਹਾਡੇ ਤੋਂ ਆਪੋਜ਼ਿਟ ਜੋ ਵੀ ਪਾਰਟੀਆਂ ਨੇ ਉਹ ਨਹੀਂ ਕਰ ਸਕੀਆਂ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ?
ਦੇਖੋ, ਸਭ ਤੋਂ ਵੱਡਾ ਕੰਮ ਛੇ ਸੌ ਯੂਨਿਟ ਬਿਜਲੀ ਫ੍ਰੀ ਜੀ, ਜਿਹ 'ਚ ਨੱਬੇ ਪਰਸੈਂਟ ਨੂੰ ਤਾਂ ਬਿਲਕੁਲ ਹੀ ਫਾਇਦਾ ਜਿਹੜਾ ਹੈਗਾ ਮਿਲਿਆ ਹੀ ਮਿਲਿਆ, ਪਰ ਪੰਜਾਹ ਤੋਂ ਸੱਠ ਪਰਸੈਂਟ ਇਹੋ ਜਿਹੇ ਲੋਕ ਨੇ ਜਦੋਂ ਦੀ ਸਾਡੀ ਸਰਕਾਰ ਬਣੀ ਆ ਉਹਨਾਂ ਦੇ ਘਰੇ ਬਿਜਲੀ ਦਾ ਬਿੱਲ ਨਹੀਂ ਆਇਆ
ਜੀ ਜੀ ਜੀ।
ਔਰ ਉਹੀ ਲੋਕ ਵੋਟਰ ਨੇ। ਔਰ ਅਗਰ ਵੋਟਰਾਂ ਨੂੰ ਐਡੀ ਵੱਡੀ ਇੱਕ ਰਾਹਤ ਦਿੱਤੀ ਆ, ਜਦ ਤਾਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਦੂਜੀ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ 'ਚ ਵੀ ਦਿੱਤੀ ਆ। ਸੈਕੰਡ ਆਈਏ ਆਪਾਂ ਜੀ ਹੌਸਪੀਟਲਾਂ ਦੇ ਉੱਤੇ, ਤਾਂ ਛੇ ਸੱਤ ਸੌ ਦੇ ਕਰੀਬ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ ਨੇ, ਜਿਹਦੇ ਵਿੱਚ ਇੱਕ ਕਰੋੜ ਤੋਂ ਉੱਪਰ ਬੰਦੇ ਫ੍ਰੀ ਦਵਾਈ, ਫ੍ਰੀ ਇਲਾਜ ਉਹ ਲਾਹਾ ਲੈ ਚੁੱਕੇ ਨੇ।
ਜੀ
ਥਰਡ 'ਤੇ ਆਉਂਦੇ ਹਾਂ ਜੀ ਆਪਾਂ ਐਜੂਕੇਸ਼ਨ ਦੇ ਉੱਪਰ, ਕਿਉਂਕਿ ਇਹ ਪਹਿਲੀ ਸਰਕਾਰ ਆ ਜਿਹਨੇ ਆਪਣੀਆਂ ਕਰੀਆਂ ਹੋਈਆਂ ਗਰੰਟੀਆਂ ਦਾ ਪਝੱਤਰ ਪਰਸੈਂਟ ਤੋਂ ਅੱਸੀ ਪਰਸੈਂਟ ਗਰੰਟੀਆਂ ਪੂਰੀਆਂ ਕਰਤੀਆਂ ਨੇ। ਜਿਹੜੀਆਂ ਰਹਿੰਦੀਆਂ ਵੀਹ ਪਰਸੈਂਟ ਗਰੰਟੀਆਂ ਨੇ ਵੀ ਉਹ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੂਰੀਆਂ ਹੋਣਗੀਆਂ। ਬਾਕੀ ਤਾਂ ਵਾਅਦੇ ਹੀ ਰਹਿ ਜਾਂਦੇ ਸੀ, ਚਾਹੇ ਉਹ ਮੋਦੀ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਉਹ ਵਾਅਦੇ ਕਰਦੇ ਸੀ, ਬਟ ਸਾਡੀ ਸਰਕਾਰ ਨੇ ਜੋ ਗਰੰਟੀਆਂ ਕਰੀਆਂ ਨੇ ਉਹ ਗਰੰਟੀਆਂ ਪੂਰੀਆਂ ਵੀ ਕਰੀਆਂ ਨੇ, ਜਿਹਦਾ ਅੱਸੀ ਪਰਸੈਂਟ ਅਸੀਂ ਪੂਰਾ ਕਰ ਚੁੱਕੇ ਹਾਂ ਜੀ।
ਅਤੇ ਸਰ, ਹੋਰ ਕਿਹੜੇ ਤੁਹਾਡੀਆਂ ਐਸੀਆਂ ਰਹਿ ਗਈਆਂ ਨੇ ਗੱਲਾਂ ਵੀ ਜੋ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਥਰੂ ਵੀ ਤੁਸੀਂ ਪੂਰੀਆਂ ਕਰ ਰਹੇ ਹੋ ਜਾਂ ਕਰੋਗੇ?
ਦੇਖੋ, ਆਮ ਆਦਮੀ ਪਾਰਟੀ ਦੀ ਜਦੋਂ ਮੈਡਮ ਸਰਕਾਰ ਬਣੀ ਸੀ ਨਾ ਜੀ, ਉਹ ਬਣੀ ਸੀ ਕਰਪਸ਼ਨ ਫਰੀ 'ਤੇ। ਹਾਂ, ਅਸੀਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ 'ਤੇ ਇੱਕ ਰੁਪਈਏ ਦਾ ਕੋਈ ਬੰਦਾ ਲਾਂਛਨ ਨਹੀਂ ਲਾ ਸਕਦਾ। ਅਸੀਂ ਨੌਕਰੀਆਂ ਦਿੱਤੀਆਂ ਜੀ, ਚਾਲੀ ਤੋਂ ਬਿਆਲੀ ਹਜ਼ਾਰ ਦੇ ਕਰੀਬ ਨੌਕਰੀਆਂ ਅਸੀਂ ਆਲਰੇਡੀ ਦੇ ਚੁੱਕੇ ਹਾਂ, ਜਿਹਦੇ ਵਿੱਚ ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਵੀ ਹਾਂ ਮੈਂ ਕੋਈ ਦੋ ਰੁਪਈਏ ਦੇ ਕੇ ਜਾਂ ਕੋਈ ਕਿਸੇ ਦੀ ਸਿਫਾਰਸ਼ ਨਾਲ ਨੌਕਰੀ 'ਤੇ ਲੱਗਿਆ। ਉਹ ਆਪਣੀ ਕੈਪੇਬਿਲਿਟੀ ਨਾਲ ਲੱਗੇ ਨੇ। ਇਹ ਸਾਡੇ ਸਰਕਾਰ ਦੀ ਸਭ ਤੋਂ ਵੱਡੀ ਉਪਲਬਧੀ ਹੈ ਜੀ। ਸੈਕਿੰਡ, ਇੱਕ ਸਾਡੀ ਪਾਰਟੀ ਦੇ ਵਿੱਚ ਟੌਰਚਰ ਲੈ ਕੇ ਵੀ ਤੁਸੀਂ ਲੱਭੋਗੇ, ਲੱਭਣਾ ਨਹੀਂ ਹੈਗਾ ਪਰਿਵਾਰਵਾਦ। ਬਾਕੀ ਪਾਰਟੀਆਂ, ਚਾਹੇ ਅਕਾਲੀ ਦਲ ਆ, ਹੁਣ ਬੀਜੇਪੀ ਦੇ ਵਿੱਚ ਵੀ ਸਾਰੇ ਪਰਿਵਾਰਵਾਦੀ ਆ ਗਏ ਨੇ, ਕਾਂਗਰਸ ਦੇ ਵਿੱਚ ਵੀ ਪਰਿਵਾਰਵਾਦੀ ਆ ਗਏ ਨੇ, ਪਰ ਇੱਕ ਆਮ ਆਦਮੀ ਪਾਰਟੀ ਆ, ਅਗਰ ਟੌਰਚਰ ਲੈ ਕੇ ਵੀ ਲੱਭੋਗੇ ਤਾਂ ਵੀ ਤੁਹਾਨੂੰ ਕੋਈ ਪਰਿਵਾਰਵਾਦ ਨਾਂ ਦਾ ਕੋਈ ਕਿਸੇ ਕਿਸਮ ਦਾ ਸਾਡੀ ਪਾਰਟੀ 'ਚ ਨਹੀਂ ਮਿਲੇਗਾ।
ਜਿਵੇਂ ਵਿਧਾਨ ਸਭਾ ਦਾ ਇਲੈਕਸ਼ਨ ਆ ਰਿਹਾ ਅਤੇ ਉਹਨਾਂ ਦੀ ਤੁਹਾਡੀ ਕਿੰਨੀ ਕੁ ਤਿਆਰੀ ਹੈ? ਜੇ ਗੱਲ ਕਰੀਏ ਤਾਂ ਕਿੰਨੀ ਕੁ ਤੁਸੀਂ ਆਸ ਰੱਖਦੇ ਹੋ ਜਾਂ ਕਿੰਨੀ ਕੁ ਸੀਟਾਂ ਹੈ ਜੋ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ?
ਦੇਖੋ ਜੀ, ਤੇਰਾਂ ਜ਼ੀਰੋ, ਕਿਉਂਕਿ ਸਾਨੂੰ ਸਾਡੀ ਮਿਹਨਤ ਦੇ ਉੱਪਰ ਪੂਰਾ ਭਰੋਸਾ ਔਰ ਲੋਕਾਂ ਦੇ ਕਰੇ ਹੋਏ ਕੰਮ ਦਾ ਭਰੋਸਾ, ਔਰ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਬੜੇ ਜਾਗਰੂਕ ਨੇ, ਉਹਨਾਂ ਪਰਿਵਾਰਵਾਦ ਬਾਰੇ ਵੀ ਜਾਣਦੇ ਨੇ, ਬਾਕੀ ਹਰ ਚੀਜ਼ ਬਾਰੇ ਜਾਣਦੇ ਨੇ। ਤੇਰਾਂ ਜ਼ੀਰੋ, ਅਸੀਂ ਤੇਰਾਂ ਜ਼ੀਰੋ ਨਾਲ ਜੋ ਸਾਡੇ ਹਾਈ ਕਮਾਂਡ ਨੇ ਕਿਹਾ, ਮਾਨ ਸਾਹਿਬ ਨੇ ਵੀ ਕਿਹਾ, ਔਰ ਅਸੀਂ ਵੀ ਜੋ ਸਾਡੀ ਕੇਜਰੀਵਾਲ ਜੀਆਂ ਦੇ ਚਰਨਾਂ 'ਚ ਤੇਰਾਂ ਜ਼ੀਰੋ ਪਾਵਾਂਗੇ, ਕਿਉਂਕਿ ਇੱਕੋ ਇੱਕੋ ਹੀ ਇਨਸਾਨ ਆ ਜਿਹੜਾ ਆਪਣਾ ਸਾਰਾ ਰਾਜ ਭਾਗ ਛੱਡ ਕੇ, ਕਿਉਂਕਿ ਉਹ ਅਸਿਸਟੈਂਟ ਕਮਿਸ਼ਨਰ ਅਤੇ ਇਨਕਮ ਟੈਕਸ ਹਰ ਚੀਜ਼ ਆਪਣਾ ਸੁੱਖ ਸੁਵਿਧਾ ਛੱਡ ਕੇ ਆਮ ਲੋਕਾਂ ਦੇ ਭਲੇ ਲਈ ਚੱਲੇ ਨੇ। ਔਰ ਅਸੀਂ ਵੀ ਉਹਨਾਂ ਦੀ ਸੋਚ 'ਤੇ ਜਦੋਂ ਦੀ ਪਾਰਟੀ ਬਣੀ ਆ, ਕਿਉਂਕਿ ਇਹ ਪਾਰਟੀ ਜਿਹੜੀ ਹੈਗੀ ਆ ਲక్ష్ਮੀ ਨਗਰ ਦਿੱਲੀ ਦੇ ਵਿੱਚ ਬਣੀ ਸੀ, ਇਕੱਤੀ ਬੰਦੇ ਸੀ, ਉਹਨਾਂ 'ਚੋਂ ਇੱਕ ਮੈਂ ਵੀ ਸੀ। ਅਸੀਂ ਉਹ ਸੋਚ ਨੂੰ ਅੱਗੇ ਵਧਾ ਰਹੇ ਹਾਂ ਔਰ ਤੇਰਾਂ ਜ਼ੀਰੋ ਆਪਣੇ ਹਾਈ ਕਮਾਂਡ ਦੇ ਅਸੀਂ ਚਰਨਾਂ 'ਚ ਪਾਵਾਂਗੇ। ਧੰਨਵਾਦ।
ਜਿਵੇਂ ਗੱਲ ਕਰੀਏ ਆਪਾਂ ਕਿ ਲਗਾ ਲਓ ਕਿ ਹੜਤਾਲਾਂ ਹੋ ਰਹੀਆਂ ਨੇ, ਧਰਨੇ ਲਾ ਰਹੇ ਨੇ ਲੋਕ, ਹੈ ਨਾ? ਜਿਵੇਂ ਤੁਸੀਂ ਗੱਲ ਕਰੀਏ ਵੀ ਜਿਵੇਂ ਨੌਕਰੀਆਂ ਚਲੋ ਕਈਆਂ ਲੋਕਾਂ ਨੂੰ ਮਿਲ ਗਈਆਂ ਨੇ, ਅਤੇ ਜੇ ਕਿਸੇ ਵੀ ਤਰ੍ਹਾਂ ਦੀ ਗੱਲ ਲਾ ਲਓ, ਅਤੇ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਹੜਤਾਲ ਜਿਵੇਂ ਧਰਨੇ ਤਾਂ ਲੋਕ ਹੁਣ ਵੀ ਲਾ ਰਹੇ ਨੇ?
ਦੇਖੋ, ਕਈ ਮੰਗਾਂ ਹੈਗੀਆਂ ਨੇ ਜੋ ਵਾਜਬ ਮੰਗਾਂ ਨੇ ਮੁਲਾਜ਼ਮਾਂ ਦੀਆਂ, ਅਸੀਂ ਉਹਨਾਂ ਨੂੰ ਡਿਨਾਈ ਨਹੀਂ ਕਰਦੇ।
ਜੀ
ਉਹ ਹਲੇ ਤੱਕ ਰਹਿੰਦੀਆਂ ਨੇ, ਪੂਰੀਆਂ ਨਹੀਂ ਹੋ ਸਕੀਆਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀਆਂ ਕਰਾਂਗੇ।
ਜੀ
ਪਰ ਕਾਂਗਰਸ ਦੇ ਟਾਈਮ ਵਿੱਚ ਅਸੀਂ ਕੰਪਿਊਟਰ ਟੀਚਰਾਂ ਦਾ ਇੱਕ ਵੱਡੀ ਮੰਗ ਆ, ਕੰਪਿਊਟਰ ਟੀਚਰਾਂ ਦੀ, ਉਹ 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 ਕਹਿੰਦੇ ਨੇ ਸਾਨੂੰ ਮਤਲਬ ਰੈਗੂਲਰ ਕਰਿਆ ਜਾਵੇ, ਪਰ ਕਾਂਗਰਸ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਦਸ ਅੱਠ ਸੌ 'ਤੇ ਲਿਆ ਰਹੇ ਸੀ, ਉਹਨਾਂ ਦੀ ਸੈਲਰੀ ਘਟਾ ਕੇ ਦਸ ਅੱਠ ਸੌ 'ਤੇ ਲਿਆ ਰਹੇ ਸੀ।
ਜੀ ਜੀ ਜੀ।
ਹਾਂ, ਸਾਡੀ ਸਰਕਾਰ ਨੇ ਉਹਨਾਂ ਨੂੰ ਮੈਨੀਫੈਸਟੋ ਦੇ ਵਿੱਚ ਵਾਅਦਾ ਵੀ ਕਰਿਆ ਹੋਇਆ, ਕੰਪਿਊ ਖਾਸ ਤੌਰ 'ਤੇ ਕੰਪਿਊਟਰ ਟੀਚਰਾਂ ਦੀ ਮੈਂ ਗੱਲ ਕਰਨੀ ਚਾਹੁੰਦਾ, ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣਗੇ, ਪਰ ਕੋਈ ਸਮਾਂ ਲੱਗਦਾ ਹੁੰਦਾ, ਕਿਉਂਕਿ ਤਿੰਨ ਸਾਲ ਹਲੇ ਸਾਡੀ ਸਰਕਾਰ ਦੇ ਪਏ ਨੇ ਔਰ ਉਹਨਾਂ ਦਾ ਵੀ ਬਣਦਾ ਜੋ ਹੱਕ ਆ ਉਹਨਾਂ ਨੂੰ ਦਿੱਤਾ ਜਾਊਗਾ।
ਤੇ ਸਰ, ਜਿਵੇਂ ਕਿਹਾ ਜਾਂਦਾ ਹੈ ਕਿ ਜੋ ਵੀ ਮੁਲਾਜ਼ਮਾਂ ਦੀ ਤੁਸੀਂ ਮੰਗਾਂ ਦੀਆਂ ਗੱਲ ਕਰ ਰਹੇ ਹੋ, ਮੁਲਾਜ਼ਮ ਨੇ, ਬੇਰੁਜ਼ਗਾਰ ਹਲੇ ਜਿਹੜੇ ਵੀ ਲੋਕ ਰਹਿੰਦੇ ਨੇ, ਚਲੋ, ਅਤੇ ਪੈਨਸ਼ਨਰਜ਼ ਨੇ, ਇਹਨਾਂ ਨੂੰ ਲੈ ਕੇ ਵੀ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਹੋਰ ਜਿੱਦਾਂ ਪਾਰਟੀਆਂ ਨਹੀਂ ਖਰੀ ਉਤਰੀਆਂ ਇਹਨਾਂ ਦੀ ਮੰਗਾਂ ਨੂੰ ਲੈ ਕੇ, ਕਿ ਤੁਹਾਨੂੰ ਪੂਰਾ ਯਕੀਨ ਹੈ, ਪੂਰਾ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਇਹਨਾਂ ਦੀ ਮੰਗਾਂ ਨੂੰ ਲੈ ਕੇ ਖਰੀ ਉਤਰੇਗੀ?
ਦੇਖੋ, ਮੁਲਾਜ਼ਮਾਂ ਦੇ ਪੱਖ ਵਿੱਚ ਸਾਡੀ ਪਾਰਟੀ ਪਹਿਲਾਂ ਵੀ ਖਰੀ ਉਤਰੀ ਆ।
ਜੀ
ਕਈ ਜਿਹੜੇ ਮੁਲਾਜ਼ਮ ਤੇ ਬਹੁਤ ਨਗੂਨੀਆਂ ਜਿਹੀਆਂ ਤਨਖਾਹਾਂ ਤੇ, ਜਿਹਦੇ ਨਾਲ ਇੱਕ ਘਰ ਦਾ ਖਰਚਾ ਨਹੀਂ ਚੱਲ ਸਕਦਾ, ਉਹਨਾਂ ਦੀਆਂ ਤਨਖਾਹਾਂ ਨੂੰ ਡਬਲ ਤੋਂ ਦੁੱਗਣਾ ਤਿੱਗਣਾ ਕਰਿਆ ਗਿਆ, ਇਸੇ ਸਰਕਾਰ ਨੇ ਕਰਿਆ।
ਜੀ ਨਹੀਂ ਚੱਲਦਾ।
ਤਾਂ ਮੁਲਾਜ਼ਮਾਂ ਦੇ ਲਈ ਇਹ ਸਰਕਾਰ ਖੜ੍ਹੀ ਆ। ਔਰ ਬਾਕੀ ਮੁਲਾਜ਼ਮਾਂ ਲਈ ਵੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਅਸੀਂ ਬਾਕੀਆਂ ਦਾ ਸੋਚ ਰਹੇ ਹਾਂ, ਤਾਂ ਉਹ ਬਾਕੀ ਮੁਲਾਜ਼ਮ ਜਿਹੜੇ ਰਹਿੰਦੇ ਨੇ ਉਹਨਾਂ ਦਾ ਵੀ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇਗਾ।
ਜੀ। ਤੇ ਸਰ, ਇਸੇ ਗੱਲ ਨੂੰ ਲੈ ਕੇ ਆਪਾਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹਾਂਗੇ ਕਿ ਜਿਵੇਂ ਕਿ ਹੁਣ ਮੰਗਾਂ ਦੀ ਗੱਲ ਆਪਾਂ ਕਰ ਰਹੇ ਹਾਂ, ਪੈਨਸ਼ਨਰਜ਼ ਵਗੈਰਾ ਨੇ, ਜੋ ਵੀ ਮੁਲਾਜ਼ਮ ਨੇ, ਬੇਰੁਜ਼ਗਾਰ ਨੇ, ਉਹਨਾਂ ਲਈ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਕੋਈ ਵੀ ਬੱਚਾ ਵੀ ਹੈਗਾ ਜੀ, ਹੁਣ ਸਾਡੀ ਪਾਰਟੀ ਸੀ, ਪਹਿਲੇ ਦਿਨ ਤਾਂ ਨੈਸ਼ਨਲ ਪਾਰਟੀ ਨਹੀਂ ਬਣੀ, ਦਸ ਸਾਲ ਲੱਗ ਗਏ ਸੀ, ਪਰ ਮੈਂ ਇੱਕ ਆਪਦੀ ਪਾਰਟੀ ਦੇ ਬਿਹਾਫ 'ਤੇ ਆਮ ਮੁਲਾਜ਼ਮਾਂ ਨੂੰ, ਆਮ ਬੇਰੁਜ਼ਗਾਰਾਂ ਨੂੰ, ਆਮ ਨੌਜਵਾਨਾਂ ਨੂੰ ਇੱਕ ਆਸ਼ਵਾਸਨ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਬਾਕੀ ਮੁਲਾਜ਼ਮਾਂ ਨੂੰ ਅਸੀਂ ਉਹਨਾਂ ਦੀਆਂ ਤਨਖਾਹਾਂ ਦੁੱਗਣੀਆਂ ਤਿੱਗਣੀਆਂ ਕਰੀਆਂ ਨੇ, ਬਾਕੀ ਮੁਲਾਜ਼ਮਾਂ ਦੇ ਬਣਦੇ ਹੋਏ ਹੱਕ ਵੀ ਦਿੱਤੇ ਜਾਣ।
ਇਸੇ ਤਰ੍ਹਾਂ ਤੁਹਾਨੂੰ ਹੋਰ ਅਸੀਂ ਇਲੈਕਸ਼ਨਾਂ ਦੇ ਰਿਲੇਟਡ ਜਾਣਕਾਰੀ ਦਿੰਦੇ ਰਹਾਂਗੇ, ਸੋ ਜੁੜੇ ਰਹਿਣਾ ਸਾਡੇ channel the Mirror time ਦੇ ਨਾਲ। ਧੰਨਵਾਦ।